ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਦੀਦਾਰ ਸਿੰਘ ਦੇ ਟੱਬਰ ਲਈ ਬਾਈ ਜੁਲਾਈ ਦੋ ਹਜ਼ਾਰ ਉੱਨੀ ਦੀ ਸ਼ਾਮ ਬੜੀ ਭਾਰੀ ਹੁੰਦੀ ਹੈ। ਹਾਲਾਂਕਿ ਇਹ ਕੇਸ ਬਹੁਤ ਹਾਈਲਾਈਟ ਹੋਇਆ ਸੀ, ਆਮ ਲੋਕਾਂ ਦੇ ਨਾਲ-ਨਾਲ ਸਿਆਸਤਦਾਨਾਂ ਦੇ ਵੀ ਪੈਰਾਂ ਹੇਠਿਓਂ ਜ਼ਮੀਨ ਖਿਸਕ ਗਈ ਸੀ। ਪਰ ਛੇ ਸਾਲ ਬੀਤਣ ਤੇ ਵੀ ਆਹ ਸੱਚੀ ਘਟਨਾ ਡਰਾ ਜਾਂਦੀ ਹੈ। ਮਨ 'ਚ ਸਹਿਮ ਆ ਜਾਂਦਾ ਹੈ, ਲੱਤਾਂ ਕੰਬਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਟਿਆਲੇ ਦੀ ਘਨੌਰ ਤਹਿਸੀਲ ਦੇ Rajpura ਰੋਡ ਤੇ ਵਸੇ ਪਿੰਡ ਖੇੜੀ ਗੰਡੀਆਂ 'ਚ ਰਹਿੰਦਾ ਹੁੰਦਾ ਹੈ ਦੀਦਾਰ ਸਿੰਘ ਦਾ ਪਰਿਵਾਰ। ਅੱਠ ਵੱਜ ਕੇ ਵੀਹ ਮਿੰਟ ਦੇ ਆਸ-ਪਾਸ ਦੀਦਾਰ ਸਿੰਘ ਦੇ ਦੋਨੋਂ ਬੱਚੇ ਹਸਨਦੀਪ ਸਿੰਘ ਤੇ ਜਸ਼ਨਦੀਪ ਸਿੰਘ ਘਰੋਂ ਕੋਲਡ ਡਰਿੰਕ ਲੈਣ ਬਾਹਰ ਬਾਜ਼ਾਰ ਜਾਂਦੇ ਨੇ। ਬਿਨਾਂ ਦੱਸੇ ਨਹੀਂ ਗਏ ਹੁੰਦੇ, ਮਾਂ Manjeet Kaur ਨੂੰ ਕਹਿ ਕੇ ਗਏ ਹੁੰਦੇ ਆ। ਰਸਤਾ ਸਾਰਾ ਪੰਜ ਸੱਤ ਮਿੰਟ ਦਾ ਹੁੰਦਾ ਹੈ। ਜਦੋਂ ਬੱਚਿਆਂ ਨੂੰ ਗਏ ਵੀਹ ਪੱਚੀ ਮਿੰਟ ਹੋ ਜਾਂਦੇ ਨੇ ਤਾਂ ਮਾਂ Manjeet Kaur ਘਰੋਂ ਬਾਹਰ ਜਾਂਦੀ ਆ ਵੇਖਣ ਕਿ ਹਾਲੇ ਤੱਕ ਵਾਪਸ ਕਿਉਂ ਨਹੀਂ ਆਏ ਬੱਚੇ। ਘਰ ਮੌਜੂਦ ਬੱਚਿਆਂ ਦਾ ਦਾਦਾ ਵੀ ਬੱਚਿਆਂ ਨੂੰ ਵੇਖਣ ਤੁਰ ਪੈਂਦਾ, ਪਰ ਬੱਚੇ ਕਿਤੇ ਦਿਸਦੇ ਨਹੀਂ। ਥੋੜੇ ਮਿੰਟਾਂ 'ਚ ਬੱਚਿਆਂ ਦਾ ਪਿਓ ਦੀਦਾਰ ਸਿੰਘ ਵੀ ਆਪਣੀ ਭਾਂਜੀ ਨੂੰ ਬੱਸ ਅੱਡੇ ਛੱਡ ਕੇ ਘਰੇ ਆ ਜਾਂਦਾ ਹੈ। ਜਦੋਂ ਘਰ ਆਉਣ ਤੇ ਦੀਦਾਰ ਸਿੰਘ ਨੂੰ ਦੋਵੇਂ ਪੁੱਤ ਨਜ਼ਰ ਨਹੀਂ ਆਉਂਦੇ ਤਾਂ ਉਹ ਮਨਜੀਤ ਨੂੰ ਪੁੱਛਦਾ ਹੈ, ਤਾਂ ਮਨਜੀਤ ਕਹਿੰਦੀ ਆ ਕਿ ਬੱਚੇ ਕੋਲਡ ਡਰਿੰਕ ਪੀਣ ਦੀ ਜ਼ਿੱਦ ਕਰ ਰਹੇ ਸਨ, ਮੇਰੇ ਤੋਂ ਪੈਸੇ ਲੈ ਕੇ ਕੋਲਡ ਡਰਿੰਕ ਲੈਣ ਗਏ ਨੇ, ਅਜੇ ਤੱਕ ਵਾਪਸ ਨਹੀਂ ਆਏ, ਤੁਸੀਂ ਦੇਖ ਕੇ ਆਓ, ਮੈਨੂੰ ਟੈਨਸ਼ਨ ਹੋ ਰਹੀ ਹੈ। ਦੀਦਾਰ ਸਿੰਘ ਉਸੇ ਵਕਤ ਬਾਹਰ ਚਲਾ ਜਾਂਦਾ ਹੈ। ਉਹ ਆਸ-ਪਾਸ ਦੇ ਲੋਕਾਂ ਨੂੰ ਪੁੱਛਦਾ ਹੈ, ਇੱਧਰ ਉੱਧਰ ਹਰ ਕਿਤੇ ਵੇਖਦਾ ਹੈ, ਉਹਨਾਂ ਦੀ ਖੇਡਣ ਦੀਆਂ ਥਾਵਾਂ ਤੇ ਵੀ ਚੱਕਰ ਲਾ ਕੇ ਆਉਂਦਾ ਹੈ, ਪਰ ਬੱਚਿਆਂ ਨੂੰ ਨਾ ਤਾਂ ਕਿਸੇ ਨੇ ਵੇਖਿਆ ਹੁੰਦਾ ਤੇ ਨਾ ਹੀ ਬੱਚੇ ਕਿਤੇ ਹੋਰ ਮਿਲਦੇ ਆ। ਜਦੋਂ ਦੀਦਾਰ ਸਿੰਘ ਥੱਕ ਹਾਰ ਕੇ ਘਰ ਆਉਂਦਾ ਹੈ ਤਾਂ Manjeet Kaur ਨੂੰ ਦੱਸਦਾ ਹੈ ਕਿ ਬੱਚੇ ਤਾਂ ਕਿਤੇ ਮਿਲ ਨਹੀਂ ਰਹੇ। ਇਹ ਗੱਲ ਸੁਣ ਕੇ Manjeet Kaur ਦੇ ਪੈਰਾਂ ਹੇਠਿਓਂ ਜ਼ਮੀਨ ਖਿਸਕ ਜਾਂਦੀ ਹੈ। ਇੱਕ ਮਾਂ ਦੇ ਦੋਵੇਂ ਪੁੱਤ ਏਦਾਂ ਰਾਤ ਦੇ ਹਨੇਰੇ 'ਚ ਗਾਇਬ ਹੋ ਜਾਣ, ਉਸ ਦਾ ਹਾਲ ਆਪਾਂ ਸਮਝ ਸਕਦੇ ਹਾਂ। ਘਰ 'ਚ ਸਾਰੇ ਰੋਣ ਲੱਗਦੇ ਨੇ। ਰੋਣ ਦੀ ਆਵਾਜ਼ ਸੁਣ ਕੇ ਬਾਕੀ ਲੋਕ ਵੀ ਆ ਜਾਂਦੇ ਨੇ। ਛੇਤੀ ਪੂਰੇ ਪਿੰਡ ਨੂੰ ਪਤਾ ਲੱਗ ਜਾਂਦਾ ਹੈ ਕਿ ਹਸਨਦੀਪ ਸਿੰਘ ਤੇ ਜਸ਼ਨਦੀਪ ਸਿੰਘ ਕਿਤੇ ਗਾਇਬ ਹੋ ਗਏ ਨੇ, ਮਿਲ ਨਹੀਂ ਰਹੇ। ਪਿੰਡ ਵਾਲੇ ਟੁਕੜੀਆਂ ਬਣਾ ਕੇ ਬੱਚਿਆਂ ਨੂੰ ਲੱਭਣ ਨਿਕਲ ਪੈਂਦੇ ਨੇ। ਕੁਝ ਲੋਕ ਤਿੰਨ ਸੌ ਮੀਟਰ ਦੂਰ ਭਾਖੜਾ ਨਹਿਰ ਦੇ ਵੱਲ ਵੀ ਜਵਾਕਾਂ ਨੂੰ ਲੱਭਣ ਜਾਂਦੇ ਨੇ, ਕਿਉਂਕਿ ਉੱਥੇ ਅਕਸਰ ਪਿੰਡ ਦੇ ਬੱਚੇ ਸ਼ਾਮ ਨੂੰ ਖੇਡਣ ਜਾਂਦੇ ਹੁੰਦੇ ਨੇ। ਇਹ ਦੋਵੇਂ ਵੀ ਪੂਰੀ ਰਾਤ ਉਹ ਲੋਕ ਬੱਚੇ ਲੱਭਦੇ ਨੇ, ਪਰ ਕੁਝ ਹੱਥ ਨਹੀਂ ਲੱਗਦਾ। ਹੁਣ ਉਹ ਖੇੜੀ ਗੰਡੀਆਂ ਪੁਲਿਸ ਥਾਣੇ ਜਾ ਕੇ ਬੱਚਿਆਂ ਦੀ ਮਿਸਿੰਗ ਰਿਪੋਰਟ ਦਰਜ ਕਰਾਉਂਦੇ ਨੇ। ਪੁਲਿਸ ਰਿਪੋਰਟ ਦਰਜ ਕਰਕੇ ਬੱਚਿਆਂ ਦੀਆਂ ਫੋਟੋਆਂ ਵਾਲੇ ਪੋਸਟਰ ਹਰ ਕਿਤੇ ਚਿਪਕਵਾ ਦਿੰਦੀ ਹੈ।
ਤਿੰਨ ਦਿਨ ਬੀਤ ਜਾਂਦੇ ਨੇ, ਪਰ ਹਸਨਦੀਪ ਤੇ ਜਸ਼ਨਦੀਪ ਦਾ ਕੋਈ ਸੁਰਾਗ ਹੱਥ ਨਹੀਂ ਲੱਗਦਾ। ਹੁਣ ਦੀਦਾਰ ਸਿੰਘ ਤੋਂ ਹੋਰ ਸਹਿ ਨਹੀਂ ਹੁੰਦਾ। ਪਿੰਡ ਵਾਲੇ Rajpura ਰੋਡ ਤੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੰਦੇ ਆ, ਰੋਡ ਜਾਮ ਹੋ ਜਾਂਦੀ ਹੈ। ਹੁਣ ਪ੍ਰਸ਼ਾਸਨ ਵਾਸਤੇ ਔਖਾ ਹੋਣ ਲੱਗਦਾ ਹੈ। ਇਲਾਕੇ ਦੀ ਸੰਸਦ ਪਰਨੀਤ ਕੌਰ ਤੇ ਕਾਂਗਰਸ ਦੇ ਵਿਧਾਇਕ ਪੁਲਿਸ ਤੇ ਇਸ ਮਾਮਲੇ ਨੂੰ ਜਲਦ ਹੱਲ ਕਰਨ ਦਾ ਪ੍ਰੈਸ਼ਰ ਪਾਉਣ ਲੱਗਦੇ ਆ। ਪੁਲਿਸ ਵੱਲੋਂ ਇਸ ਮਾਮਲੇ ਨੂੰ ਗਲਤ ਨੀਅਤ ਨਾਲ ਕੀਤੇ ਗਏ ਅਗਵਾ ਦੇ ਮਾਮਲੇ ਦੀ ਧਾਰਾ ਅੰਡਰ ਦਰਜ ਕਰ ਲਿਆ ਜਾਂਦਾ ਹੈ। ਮਾਮਲੇ ਦਾ ਖੁਲਾਸਾ ਕਰਨ ਲਈ ਖੇੜੀ ਗੰਡੀਆਂ ਦੇ ਇੰਚਾਰਜ ਕੁਲਵਿੰਦਰ ਸਿੰਘ ਦੀ ਅਗਵਾਈ 'ਚ ਇੱਕ ਟੀਮ ਗਠਿਤ ਕਰ ਦਿੱਤੀ ਜਾਂਦੀ ਹੈ। ਉਧਰ ਬੱਚਿਆਂ ਦਾ ਪਿਤਾ ਦੀਦਾਰ ਸਿੰਘ ਉਹਨਾਂ ਬਾਰੇ ਆਸ-ਪਾਸ ਦੇ ਦੁਕਾਨਦਾਰਾਂ ਤੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਆਪਣੇ ਲੈਵਲ ਤੇ। ਗੁਆਂਢੀਆਂ ਤੋਂ ਵੀ ਪੁੱਛਤਾਛ ਹੁੰਦੀ ਹੈ, ਪਰ ਬੱਚਿਆਂ ਬਾਰੇ ਕੋਈ ਇੱਕ ਵੀ ਜਾਣਕਾਰੀ ਨਹੀਂ ਮਿਲਦੀ। ਇਸ ਗੱਲ ਤੱਕ ਦੀ ਪੁਸ਼ਟੀ ਨਹੀਂ ਹੁੰਦੀ ਕਿ ਬੱਚੇ ਕਿਸੇ ਦੁਕਾਨ ਤੇ ਕੋਲਡ ਡਰਿੰਕ ਲੈਣ ਵੀ ਗਏ ਹੋਣ। ਹੁਣ ਪੁਲਿਸ ਦੀਦਾਰ ਸਿੰਘ ਦੇ ਪਰਿਵਾਰ ਦੀ ਬੈਕਗ੍ਰਾਉਂਡ ਖੰਗਾਲਣੀ ਸ਼ੁਰੂ ਕਰਦੀ ਹੈ। ਦੀਦਾਰ ਸਿੰਘ ਦੇ ਪਿਤਾ ਦਰਸ਼ਨ ਸਿੰਘ ਦੀਆਂ ਤਿੰਨ ਔਲਾਦਾਂ ਹੁੰਦੀਆਂ ਨੇ। ਧੀ ਸਭ ਤੋਂ ਵੱਡੀ, ਜਿਸ ਦਾ ਵਿਆਹ ਹੋ ਚੁੱਕਾ ਹੁੰਦਾ ਹੈ, ਛੋਟਾ ਮੁੰਡਾ ਵੀ ਵਿਆਹਿਆ ਹੁੰਦਾ ਹੈ, ਤੀਜਾ ਮੁੰਡਾ ਹੁੰਦਾ ਹੈ ਦੀਦਾਰ ਸਿੰਘ, ਜਿਸ ਦੀ ਘਰਵਾਲੀ ਹੁੰਦੀ ਆ Manjeet Kaur, ਤੇ ਇਹਨਾਂ ਦੇ ਬੜੇ ਹੀ ਪਿਆਰੇ ਦੋ ਪੁੱਤ ਹੁੰਦੇ ਨੇ, ਹਸਨਦੀਪ ਤੇ ਜਸ਼ਨਦੀਪ। ਇਹਨਾਂ ਦੇ ਪਿਤਾ ਨੇ ਦੋਵੇਂ ਭਰਾਵਾਂ 'ਚ ਮਕਾਨ ਵੰਡ ਦਿੱਤਾ ਹੁੰਦਾ ਹੈ, ਸੋ ਦੋਵੇਂ ਭਰਾ ਆਪੋ ਆਪਣੇ ਹਿੱਸੇ 'ਚ ਵੱਖ-ਵੱਖ ਰਹਿੰਦੇ ਹੁੰਦੇ ਨੇ। ਦੋਵੇਂ ਹੀ ਭਰਾ ਡਰਾਈਵਰੀ ਦਾ ਕੰਮ ਕਰਦੇ ਹੁੰਦੇ ਨੇ। ਦੀਦਾਰ ਸਿੰਘ patiala ਦੀ ਇੱਕ ਵੱਡੀ ਟਰਾਂਸਪੋਰਟ ਕੰਪਨੀ 'ਚ ਜੌਬ ਕਰਦਾ ਹੁੰਦਾ ਹੈ ਤੇ ਜ਼ਿਆਦਾਤਰ ਘਰੋਂ ਬਾਹਰ ਹੀ ਰਹਿੰਦਾ ਹੁੰਦਾ ਹੈ। ਭਾਵੇਂ ਇਹਨਾਂ ਦੋਵੇਂ ਭਰਾਵਾਂ ਦੇ ਘਰ ਅੱਡ-ਅੱਡ ਸਨ, ਪਰ ਦੋਵਾਂ 'ਚ ਮੋਹ ਵੀ ਖਾਸਾ ਹੁੰਦਾ ਹੈ, ਪਰਿਵਾਰਾਂ 'ਚ ਵੀ ਸਾਂਝ ਹੁੰਦੀ ਹੈ, ਕਿਉਂਕਿ ਪੁਲਿਸ ਹੁਣ ਫੈਮਿਲੀ ਦੀ ਕੁੰਡਲੀ ਖੰਗਾਲ ਰਹੀ ਹੁੰਦੀ ਆ, ਸੋ ਵੇਖ ਰਹੀ ਹੁੰਦੀ ਆ ਕਿ ਕਿਤੇ ਦੀਦਾਰ ਸਿੰਘ ਦੀ ਕਿਸੇ ਨਾਲ ਰੰਜਿਸ਼ ਹੋਵੇ ਤੇ ਉਹਨੇ ਬੱਚਿਆਂ ਨੂੰ ਗਾਇਬ ਕਰਕੇ ਇਹ ਦੁਸ਼ਮਣੀ ਕੱਢੀ ਹੋਵੇ, ਭਾਵੇਂ ਪਰਿਵਾਰ 'ਚ ਹੀ, ਪਰ ਪੁਲਿਸ ਨੂੰ ਇਹਨਾਂ ਦੇ ਪਰਿਵਾਰ 'ਚ ਇਦਾਂ ਦਾ ਕੁਝ ਪੁਆਇੰਟ ਫਿਲਹਾਲ ਨਹੀਂ ਮਿਲਦਾ। ਅਜੇ ਜਾਂਚ ਚੱਲ ਹੀ ਰਹੀ ਹੁੰਦੀ ਹੈ। ਇਸੇ ਦੌਰਾਨ ਸਤਾਈ ਜੁਲਾਈ ਦੋ ਹਜ਼ਾਰ ਉੱਨੀ ਨੂੰ ਭਾਖੜਾ ਨਹਿਰ ਨਰਵਾਣਾ ਬ੍ਰਾਂਚ ਦੀ ਕਰੀਬ ਛੇ ਸੱਤ ਸਾਲ ਦੇ ਨਿਆਣੇ ਦੀ ਤੈਰਦੀ ਹੋਈ ਮ੍ਰਿਤਕ ਦੇਹ, ਜੋ ਕਿ ਕਾਫੀ ਬੁਰੀ ਹਾਲਤ 'ਚ ਹੁੰਦੀ ਆ, ਪੁਲਿਸ ਉਸ ਨੂੰ ਬਰਾਮਦ ਕਰਦੀ ਹੈ। ਜਦੋਂ ਪੁਲਿਸ ਆਸ-ਪਾਸ ਲਾਪਤਾ ਹੋਏ ਬੱਚਿਆਂ ਬਾਰੇ ਪਤਾ ਲਾਉਂਦੀ ਆ ਤਾਂ ਪਤਾ ਲੱਗਦਾ ਹੈ ਕਿ ਦੀਦਾਰ ਸਿੰਘ ਦਾ ਛੋਟਾ ਮੁੰਡਾ ਹਸਨਦੀਪ ਵੀ ਇਸੇ ਉਮਰ ਦਾ ਹੁੰਦਾ, ਛੇ ਕੁ ਸਾਲ ਦਾ। ਥਾਣਾ ਇੰਚਾਰਜ ਕੁਲਵਿੰਦਰ ਸਿੰਘ ਜਦੋਂ ਪਰਿਵਾਰ ਨੂੰ ਮ੍ਰਿਤਕ ਦੇਹ ਦੀ ਸ਼ਨਾਖਤ ਦੇ ਲਈ ਬੁਲਾਉਂਦੇ ਨੇ ਤਾਂ ਘਰ ਵਾਲੇ ਲਾਸ਼ ਪਛਾਣਨ ਤੋਂ ਹੀ ਇਨਕਾਰ ਕਰ ਦਿੰਦੇ ਆ, ਕਿਉਂਕਿ ਮ੍ਰਿਤਕ ਦੇਹ ਇੰਨੀ ਸੜਗਲ ਚੁੱਕੀ ਹੁੰਦੀ ਆ ਕਿ ਕਿਸੇ ਵੀ ਤਰ੍ਹਾਂ ਨਾਲ ਉਹਨੂੰ ਪਛਾਣਨਾ ਮੁਮਕਿਨ ਨਹੀਂ ਹੁੰਦਾ।
ਪੁਲਿਸ ਇਸ ਦਾ ਡੀਐਨਏ ਸੈਂਪਲ ਲੈ ਲੈਂਦੀ ਹੈ। ਦਰਅਸਲ ਦੀਦਾਰ ਸਿੰਘ ਇਸ ਗੱਲ ਤੇ ਭਰੋਸਾ ਕਰਨ ਨੂੰ ਤਿਆਰ ਹੀ ਨਹੀਂ ਹੁੰਦਾ ਕਿ ਇਹ ਉਸਦੇ ਮੁੰਡੇ ਦੀ ਮ੍ਰਿਤਕ ਦੇਹ ਵੀ ਹੋ ਸਕਦੀ ਹੈ। ਪਿਓ ਦਾ ਦਿਲ ਇਹ ਮੰਨਣ ਨੂੰ ਰਾਜ਼ੀ ਹੀ ਨਹੀਂ ਹੁੰਦਾ ਕਿ ਇਸ ਹਾਲਤ 'ਚ ਉਸਦਾ ਪੁੱਤ ਵੀ ਕਦੀ ਪਹੁੰਚ ਸਕਦਾ ਹੈ। ਇਧਰ ਪੁਲਿਸ ਨੂੰ ਲੱਗਦਾ ਹੁੰਦਾ ਹੈ ਕਿ ਹੋਵੇ ਨਾ ਹੋਵੇ ਇਹ ਦੀਦਾਰ ਦਾ ਹੀ ਮੁੰਡਾ ਹੈ। ਉਹ ਇਹ ਵੀ ਸੋਚਦੇ ਨੇ ਕਿ ਜੇ ਇੱਕ ਮੁੰਡਾ ਨਹਿਰ 'ਚੋਂ ਮਿਲਿਆ ਤਾਂ ਬਹੁਤ ਚਾਂਸਸ ਨੇ ਕਿ ਦੂਜਾ ਵੀ ਉੱਥੋਂ ਹੀ ਮਿਲੂ। ਸੋ ਉੱਚ ਅਧਿਕਾਰੀਆਂ ਦੀ ਪਰਮਿਸ਼ਨ ਦੇ ਬਾਅਦ ਐਨਡੀਆਰਐਫ ਟੀਮ ਦੀ ਮਦਦ ਨਾਲ ਗੋਤਾਖੋਰਾਂ ਨੂੰ ਬੁਲਾ ਕੇ ਪਿੰਡ ਦੇ ਪੰਜ ਕਿਲੋਮੀਟਰ ਦੇ ਦਾਇਰੇ 'ਚ ਦੂਜੇ ਜਵਾਕ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਚਾਰ ਅਗਸਤ ਦੋ ਹਜ਼ਾਰ ਉੱਨੀ ਨੂੰ ਭਾਖੜਾ ਨਹਿਰ 'ਚੋਂ ਇੱਕ ਹੋਰ ਮੁੰਡੇ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ। ਇਹ ਵੀ ਬੁਰੀ ਹਾਲਤ 'ਚ ਹੀ ਹੁੰਦੀ ਹੈ। ਇਸ ਦੀ ਉਮਰ ਦੀਦਾਰ ਸਿੰਘ ਦੇ ਵੱਡੇ ਬੇਟੇ ਜਸ਼ਨਦੀਪ ਸਿੰਘ ਜਿੰਨੀ ਹੀ ਹੁੰਦੀ ਹੈ, ਦਸ ਗਿਆਰਾਂ ਸਾਲ। ਪਰ ਇਸ ਵਾਰ ਪਰਿਵਾਰ ਕੱਪੜਿਆਂ ਤੋਂ, ਵਾਲਾਂ ਦੇ ਸਟਾਈਲ ਤੋਂ, ਕਾਲੇ ਧਾਗੇ ਤੋਂ ਆਪਣੇ ਬੱਚੇ ਦੀ ਸ਼ਨਾਖਤ ਕਰ ਲੈਂਦਾ ਹੈ ਕਿ ਇਹ ਜਸ਼ਨਦੀਪ ਸਿੰਘ ਦੀ ਹੀ ਲਾਸ਼ ਹੈ। ਹੁਣ ਦੀਦਾਰ ਸਿੰਘ ਨੂੰ ਸਮਝ ਆਉਂਦਾ ਹੈ ਕਿ ਜੇ ਜਸ਼ਨਦੀਪ ਦੀ ਬਾਡੀ ਇੱਥੋਂ ਮਿਲੀ ਆ ਤਾਂ ਉਹ ਪਹਿਲੀ ਵਾਲੀ ਬਾਡੀ ਵੀ ਹਸਨਦੀਪ ਦੀ ਹੀ ਹੋਏਗੀ। ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਇਹ ਦੋਵੇਂ ਨਿਆਣਿਆਂ ਦਾ ਅੰਤਮ ਸੰਸਕਾਰ ਕਰ ਦਿੰਦੇ ਨੇ। ਹੁਣ ਦਿਲ 'ਚ ਅਸਹਿ ਦੁੱਖ ਹੁੰਦਾ ਹੈ ਤੇ ਦਿਮਾਗ 'ਚ ਸਵਾਲ ਕਿ ਕੋਲਡ ਡਰਿੰਕ ਲੈਣ ਗਏ ਬੱਚੇ ਡੁੱਬ ਕਿੱਦਾਂ ਸਕਦੇ ਨੇ? ਆਪੇ ਡੁੱਬੇ ਨੇ ਖੇਡਦੇ ਖੇਡਦੇ ਜਾਂ ਕਿਸੇ ਨੇ ਡੋਬਿਆ? ਜੇ ਅਗਵਾ ਹੋਏ ਤਾਂ ਫਿਰੌਤੀ ਲਈ ਕੋਈ ਕਾਲ ਕਿਉਂ ਨਹੀਂ ਆਈ? ਦੀਦਾਰ ਸਿੰਘ ਦੀ ਕਿਸੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਹੁੰਦੀ, ਫਿਰ ਇਹ ਬਣਿਆ ਕੀ? ਪੁਲਿਸ ਦੀਦਾਰ ਸਿੰਘ ਤੋਂ ਸਵਾਲ ਕਰਦੀ ਹੈ, ਕਹਿੰਦੀ ਹੈ ਕਿ ਦੱਸੋ ਜੇ ਕਿਸੇ ਤੇ ਸ਼ੱਕ ਹੈ। ਪਰ ਦਿਮਾਗ ਤੇ ਬਹੁਤ ਜ਼ੋਰ ਪਾਉਣ ਤੋਂ ਬਾਅਦ ਵੀ ਦੀਦਾਰ ਨੂੰ ਅਜਿਹਾ ਕੋਈ ਸੁੱਝਦਾ ਨਹੀਂ ਜੋ ਇਦਾਂ ਕਰ ਸਕੇ, ਜਿਸ ਤੇ ਉਹ ਸ਼ੱਕ ਕਰ ਸਕੇ। ਸਤਾਰਾਂ ਅਗਸਤ ਦੋ ਹਜ਼ਾਰ ਉੱਨੀ patiala ਦੇ ਐਸਐਸਪੀ ਵਿਕਰਮਜੀਤ ਦੁੱਗਲ ਹੱਤਿਆ ਦੇ ਖਦਸ਼ੇ ਨੂੰ ਵੇਖਦਿਆਂ ਹੋਇਆਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕਰ ਦਿੰਦੇ ਨੇ, ਜਿਸ 'ਚ D S P Ghanaur Jaswinder Singh Tiwana, D S P headquarter Gurdev Singh Dhaliwal ਤੇ ਐਸਐਚਓ ਕੁਲਵਿੰਦਰ ਸਿੰਘ ਸ਼ਾਮਲ ਹੁੰਦੇ ਆ। ਇਸ ਦਰਮਿਆਨ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ 'ਚ ਪੁਸ਼ਟੀ ਹੁੰਦੀ ਆ ਕਿ ਦੋਵੇਂ ਜਵਾਕ ਡੁੱਬ ਕੇ ਹੀ ਮਰੇ ਨੇ। ਹੁਣ ਇਸ ਕੇਸ ਨੂੰ ਹੱਤਿਆ ਦੇ ਕੇਸ 'ਚ ਤਬਦੀਲ ਕਰ ਦਿੱਤਾ ਜਾਂਦਾ ਹੈ। ਇਦਾਂ ਨਹੀਂ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ ਹੁੰਦੀ, ਪਰ ਪੁਲਿਸ ਹੱਥ ਕੁਝ ਲੱਗ ਨਹੀਂ ਰਿਹਾ ਹੁੰਦਾ ਫਿਲਹਾਲ ਜੋ ਕੇਸ ਨੂੰ ਅੱਗੇ ਤੋਰੇ। ਦੀਦਾਰ ਸਿੰਘ ਆਪਣੇ ਪੁੱਤਾਂ ਨੂੰ ਇਨਸਾਫ ਦਿਵਾਉਣ ਦੀ ਇਸ ਜੰਗ 'ਚ ਹਰ ਅਧਿਕਾਰੀ ਨੂੰ ਮਿਲਦਾ ਹੈ, ਹਰ ਦਫ਼ਤਰ ਜਾਂਦਾ ਹੈ, ਸਿਆਸਤਦਾਨਾਂ ਦਾ ਦਬਾਅ ਵੀ ਹੁੰਦਾ ਹੈ ਪੁਲਿਸ ਤੇ। ਪੁਲਿਸ ਵੀ ਕੋਸ਼ਿਸ਼ ਕਰ ਰਹੀ ਹੁੰਦੀ ਆ, ਪਰ ਫਿਰ ਮਾਰਚ ਦੋ ਹਜ਼ਾਰ ਵੀਹ 'ਚ ਕੋਵਿਡ ਕਰਕੇ ਲਾਕਡਾਊਨ ਲੱਗ ਜਾਂਦਾ ਹੈ ਹਰ ਕਿਤੇ। ਅਸੀਂ ਸਾਰੇ ਜਾਣਦੇ ਹਾਂ ਕੋਵਿਡ ਦੇ ਦੌਰ ਦਾ ਹਾਲ। ਹੁਣ ਹਸਨਦੀਪ ਤੇ ਜਸ਼ਨਦੀਪ ਨੂੰ ਗਿਆਂ ਸਾਲ ਬੀਤ ਚੁੱਕਿਆ ਹੁੰਦਾ ਹੈ। ਆਮ ਲੋਕਾਂ ਦੀ ਜ਼ਿੰਦਗੀ ਵੀ ਹੌਲੀ-ਹੌਲੀ ਪਟੜੀ ਤੇ ਆਉਣ ਦੀ ਕੋਸ਼ਿਸ਼ 'ਚ ਹੁੰਦੀ ਹੈ। ਦਸੰਬਰ ਦੋ ਹਜ਼ਾਰ ਵੀਹ 'ਚ ਐਸਐਸਪੀ ਦੁੱਗਲ ਇਸ ਜਾਂਚ ਨੂੰ ਹੁਣ ਸਪੀਡ ਨਾਲ ਅੱਗੇ ਵਧਾਉਣ ਦੀ ਠਾਣ ਲੈਂਦੇ ਨੇ।
ਐਸਆਈਟੀ ਆਪਣੇ ਕੰਮ 'ਚ ਫੇਰ ਤੋਂ ਲੱਗ ਜਾਂਦੀ ਹੈ। ਹੁਣ ਜਦੋਂ ਇਸ ਵਾਰ ਦੁਬਾਰਾ ਜਾਂਚ ਸ਼ੁਰੂ ਹੁੰਦੀ ਹੈ ਤਾਂ ਟੀਮ ਦੇ ਹੱਥ ਕੁਝ ਕਲੂਜ਼ ਵੀ ਲੱਗਣ ਲੱਗਦੇ ਆ। ਚਾਰ ਮਾਰਚ ਦੋ ਹਜ਼ਾਰ ਇੱਕੀ ਪੁਲਿਸ ਦੀਦਾਰ ਸਿੰਘ ਦੀ ਘਰਵਾਲੀ ਤੇ ਹਸਨਦੀਪ ਤੇ ਜਸ਼ਨਦੀਪ ਦੀ ਮਾਂ Manjeet Kaur ਤੇ ਦੀਦਾਰ ਸਿੰਘ ਦੇ ਹੀ ਮਾਸੀ ਦੇ ਮੁੰਡੇ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਇੱਥੋਂ ਪੂਰੀ ਕਹਾਣੀ ਪਤਾ ਲੱਗਣ ਦੀ ਸ਼ੁਰੂਆਤ ਹੁੰਦੀ ਹੈ। ਤੇ ਜਦੋਂ ਇਹ ਪੂਰੀ story ਦਾ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਵਾਸਤੇ ਇਹ ਸ਼ੌਕ ਤੋਂ ਘੱਟ ਨਹੀਂ ਹੁੰਦੀ। ਕੋਵਿਡ ਦੌਰਾਨ ਜਦੋਂ ਪੁਲਿਸ ਦੀਆਂ ਸਰਗਰਮੀਆਂ ਵੀ ਥੋੜੀਆਂ ਹੌਲੀਆਂ ਹੁੰਦੀਆਂ ਨੇ ਤਾਂ ਦੀਦਾਰ ਸਿੰਘ ਦੀ ਪਤਨੀ Manjeet Kaur ਆਪਣੀ ਭੈਣ ਕੋਲ ਪਟਿਆਲੇ ਰਹਿਣ ਚਲੀ ਜਾਂਦੀ ਹੈ। ਹੁਣ ਦੀਦਾਰ ਵਾਸਤੇ ਉਹ ਘਰ ਘਰ ਵਰਗਾ ਥੋੜੀ ਹੁੰਦਾ, ਘਰ ਵਾਲੀ ਗਈ ਹੁੰਦੀ ਆ ਤੇ ਬੱਚੇ ਮਰ ਚੁੱਕੇ ਹੁੰਦੇ ਆ। ਉਸ ਦਾ ਦਿਮਾਗ ਬਸ ਇਹੀ ਸੋਚੀ ਜਾਂਦਾ ਹੁੰਦਾ ਹੈ ਕਿ ਕੌਣ ਖਾ ਗਿਆ ਮੇਰੇ ਮਾਸੂਮਾਂ ਨੂੰ। ਸੋਚਦਿਆਂ ਸੋਚਦਿਆਂ ਦੀਦਾਰ ਸਿੰਘ ਦੇ ਮਾਈਂਡ 'ਚ ਇੱਕ ਗੱਲ ਆਉਂਦੀ ਹੈ ਕਿ ਇੱਕੋ ਸ਼ਖਸ ਹੈ ਜਿਸਨੇ ਉਸਦੇ ਬੇਟਿਆਂ ਦੇ ਜਾਣ ਤੋਂ ਬਾਅਦ ਦੋ ਦਿਲਾਸੇ ਦੇ ਬੋਲ ਵੀ ਨਹੀਂ ਬੋਲੇ, ਨਾ ਮਿਲਣ ਆਇਆ, ਤੇ ਉਹ ਹੁੰਦਾ ਹੈ ਇਸ ਦੀ ਮਾਸੀ ਦਾ ਮੁੰਡਾ ਬਲਜੀਤ। ਏਡੀ ਵੱਡੀ ਗੱਲ ਹੋ ਜਾਏ ਤੇ ਭਰਾ ਮਿਲਣ ਤੱਕ ਨਾ ਆਇਆ, ਕਿੱਦਾਂ ਹੋ ਸਕਦਾ ਹੈ? ਹੁਣ ਦੀਦਾਰ ਦੇ ਦਿਮਾਗ 'ਚ ਹੀ ਕੜੀਆਂ ਜੁੜਨ ਲੱਗਦੀਆਂ ਨੇ। ਨਵੰਬਰ ਦੋ ਹਜ਼ਾਰ ਵੀਹ ਨੂੰ ਦੀਦਾਰ ਸਿੰਘ ਡੀਐਸਪੀ ਜਸਵਿੰਦਰ ਸਿੰਘ ਟਿਵਾਣਾ ਕੋਲ ਪਹੁੰਚ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਬੜਾ ਪੁੱਛਿਆ ਕਿ ਜੇ ਕਿਸੇ ਤੇ ਸ਼ੱਕ ਹੈ ਤਾਂ ਦੱਸ, ਮੇਰੇ ਪਹਿਲਾਂ ਧਿਆਨ 'ਚ ਨਹੀਂ ਆਇਆ, ਪਰ ਹੁਣ ਮੈਨੂੰ ਆਪਣੇ ਮਾਸੀ ਦੇ ਮੁੰਡੇ ਬਲਜੀਤ ਤੇ ਪੂਰਾ ਪੂਰਾ ਸ਼ੱਕ ਹੈ ਕਿ ਉਹਨੇ ਹੀ ਮੇਰੇ ਮੁੰਡਿਆਂ ਨਾਲ ਗਲਤ ਕੀਤਾ ਹੋ ਸਕਦਾ ਹੈ। ਇਸ ਤੇ ਡੀਐਸਪੀ ਪੁੱਛਦੇ ਨੇ ਕਿ ਸ਼ੱਕ ਦੀ ਕੋਈ ਖਾਸ ਵਜ੍ਹਾ? ਹੁਣ ਅੱਗੋਂ ਦੀਦਾਰ ਸਿੰਘ ਉਹ ਪਰਤਾਂ ਖੋਲਦਾ ਹੈ ਜੋ ਉਸਦੇ ਦਿਮਾਗ 'ਚ ਜੁੜੀਆਂ ਹੁੰਦੀਆਂ ਨੇ। ਡੀਐਸਪੀ ਸਾਹਿਬ ਦੀਦਾਰ ਸਿੰਘ ਦੀ ਗੱਲ ਤੋਂ ਕਨਵਿੰਸ ਹੋ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਇਸ ਦੀ ਦੱਸੀ ਗੱਲ ਵੱਡੀ ਲੀਡ ਸਾਬਤ ਹੋ ਸਕਦੀ ਹੈ। ਪਰ ਇਹ ਪੂਰੀ ਗੱਲ ਸੁਣਨ ਤੋਂ ਬਾਅਦ ਡੀਐਸਪੀ ਟਿਵਾਣਾ ਕਹਿੰਦੇ ਆ ਕਿ ਹੋ ਸਕਦਾ ਹੈ ਕਿ ਫਿਰ ਬਲਜੀਤ ਸਿੰਘ ਦੇ ਨਾਲ ਤੇਰੀ ਘਰਵਾਲੀ Manjeet Kaur ਵੀ ਇਸ ਮਾਮਲੇ 'ਚ ਇਨਵੋਲਵ ਹੋਵੇ। ਅੱਗੋਂ ਦੀਦਾਰ ਕਹਿੰਦਾ ਹੈ ਕਿ ਨਹੀਂ ਸਰ, ਇਦਾਂ ਨਹੀਂ ਹੋ ਸਕਦਾ, ਇੱਕ ਮਾਂ ਆਪਣੇ ਬੱਚਿਆਂ ਨਾਲ ਇਦਾਂ ਕਿੱਦਾਂ ਕਰ ਸਕਦੀ ਹੈ? ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਇਸ ਅਪਡੇਟ ਬਾਰੇ ਜਾਣਕਾਰੀ ਦਿੰਦੇ ਨੇ। ਹੁਣ ਟੀਮ ਬਲਜੀਤ ਸਿੰਘ ਤੋਂ ਪੁੱਛਤਾਛ ਕਰਦੀ ਹੈ, ਪਰ ਬਲਜੀਤ ਹਰ ਸਵਾਲ ਦਾ ਬੜੀ ਕੌਨਫੀਡੈਂਟਲੀ ਜਵਾਬ ਦਿੰਦਾ ਹੈ। ਪੁਲਿਸ ਕੋਲ ਕੋਈ ਠੋਸ ਸਬੂਤ ਵੀ ਨਹੀਂ ਹੁੰਦਾ ਉਸ ਦੇ ਖਿਲਾਫ, ਪੁਲਿਸ ਨੂੰ ਉਸ ਨੂੰ ਛੱਡਣਾ ਹੀ ਪੈਂਦਾ ਹੈ। ਹੁਣ ਪੁਲਿਸ Manjeet Kaur ਤੋਂ ਕੁਐਸਚਨਿੰਗ ਕਰਦੀ ਹੈ ਤਾਂ ਉਹ ਗੱਲ ਹੀ ਸਾਰੀ ਆਪਣੇ ਘਰ ਵਾਲੇ ਦੀਦਾਰ ਸਿੰਘ ਤੇ ਪਾ ਦਿੰਦੀ ਹੈ ਕਿ ਇਸੇ ਨੇ ਇਹ ਕਾਰਾ ਕੀਤਾ ਹੋਣਾ, ਇਸ ਦਾ ਬਾਹਰ ਕਿਸੇ ਜਨਾਨੀ ਨਾਲ ਰਿਲੇਸ਼ਨ ਆ, ਇਹ ਮੈਨੂੰ ਛੱਡ ਕੇ ਉਸ ਨਾਲ ਵਿਆਹ ਕਰਨਾ ਚਾਹੁੰਦਾ ਹੈ, ਇਸੇ ਨੇ ਸਾਡੇ ਬੱਚੇ ਖਤਮ ਕੀਤੇ ਨੇ। ਹੁਣ ਇੱਥੇ ਤਾਂ ਪੂਰੀ ਥਿਉਰੀ ਹੀ ਬਦਲ ਜਾਂਦੀ ਹੈ।
ਪੁਲਿਸ Manjeet Kaur ਤੇ ਬਲਜੀਤ ਸਿੰਘ ਤੋਂ ਦੋ ਤਿੰਨ ਵਾਰ ਹੋਰ ਪੁੱਛਤਾਛ ਕਰਦੀ ਹੈ, ਪਰ ਕੁਝ ਹੱਥ ਨਹੀਂ ਲੱਗਦਾ। ਹਾਂ, ਹਰ ਵਾਰ ਉਹ ਦੀਦਾਰ ਸਿੰਘ ਤੇ ਇਲਜ਼ਾਮ ਲਗਾ ਦਿੰਦੇ ਸਨ, ਜਿਸ ਨਾਲ ਮਾਮਲਾ ਖਾਸਾ ਕੰਪਲਿਕੇਟਿਡ ਹੋ ਚੁੱਕਾ ਸੀ। ਐਸਐਸਪੀ ਸਾਹਿਬ ਦੇ ਹੁਕਮ ਤੇ ਡੀਐਸਪੀ ਟਿਵਾਣਾ ਦਸੰਬਰ ਦੋ ਹਜ਼ਾਰ ਵੀਹ ਚ patiala ਦੀ ਜ਼ਿਲ੍ਹਾ ਅਦਾਲਤ 'ਚ ਦੀਦਾਰ ਸਿੰਘ, Manjeet Kaur ਤੇ ਬਲਜੀਤ ਸਿੰਘ ਦੇ ਲਾਈ ਡਿਟੈਕਟਰ ਟੈਸਟ ਲਈ ਐਪਲੀਕੇਸ਼ਨ ਲਾ ਦਿੰਦੇ ਨੇ। ਮਾਰਚ ਦੇ ਪਹਿਲੇ ਹਫਤੇ ਪਹਿਲਾਂ ਦੀਦਾਰ ਸਿੰਘ ਦਾ ਲਾਈ ਡਿਟੈਕਟਰ ਟੈਸਟ ਹੁੰਦਾ ਹੈ ਤੇ ਫਿਰ ਉਹਨਾਂ ਦੋਵਾਂ ਦਾ। ਦੀਦਾਰ ਸਿੰਘ ਦਾ ਲਾਈ ਡਿਟੈਕਟਰ ਟੈਸਟ ਪਾਸ ਹੋ ਜਾਂਦਾ ਹੈ, ਯਾਨੀ ਉਸਨੇ ਜੋ ਜਵਾਬ ਦਿੱਤੇ ਉਸ ਨੂੰ ਸੱਚ ਕੰਸੀਡਰ ਕੀਤਾ ਜਾਂਦਾ ਹੈ, ਪਰ Manjeet Kaur ਤੇ ਬਲਜੀਤ ਇਸ 'ਚ ਖਰੇ ਨਹੀਂ ਉਤਰਦੇ। ਹੁਣ ਇਸ ਟੈਸਟ ਦੇ ਸਹਾਰੇ ਪੁਲਿਸ ਵਾਸਤੇ ਸਿਚੁਏਸ਼ਨ ਕੁਝ ਕਲੀਅਰ ਹੁੰਦੀ ਹੈ। ਹੁਣ ਟੀਮ ਮਨਜੀਤ ਤੇ ਬਲਜੀਤ ਤੋਂ ਸਖਤੀ ਨਾਲ ਪੁੱਛਤਾਛ ਕਰਦੀ ਹੈ ਤਾਂ ਇਹ ਪੂਰੀ ਕਹਾਣੀ ਦੱਸਦੇ ਨੇ। ਦੀਦਾਰ ਪਟਿਆਲੇ ਦੀ ਜਿਸ ਕੰਪਨੀ 'ਚ ਕੰਮ ਕਰਦਾ ਹੁੰਦਾ ਨਾ, ਡਰਾਈਵਰੀ ਕਰਕੇ ਉਹ ਜ਼ਿਆਦਾ ਵਕਤ ਬਾਹਰ ਹੀ ਰਹਿੰਦਾ ਹੁੰਦਾ, ਮਹੀਨੇ 'ਚ ਤਿੰਨ ਚਾਰ ਵਾਰ ਹੀ ਘਰੇ ਆ ਪਾਉਂਦਾ। ਪਿੱਛੋਂ ਦੀਦਾਰ ਦੇ ਮਾਸੀ ਦੇ ਮੁੰਡੇ ਬਲਜੀਤ ਦਾ ਇਹਨਾਂ ਦੇ ਘਰ ਆਉਣਾ ਜਾਣਾ ਹੁੰਦਾ ਹੈ। ਇਸੇ ਦਰਮਿਆਨ ਇਹਨਾਂ 'ਚ ਅਟਰੈਕਸ਼ਨ ਹੁੰਦੀ ਹੈ ਮਨਜੀਤ ਤੇ ਬਲਜੀਤ ਦਰਮਿਆਨ, ਤੇ ਘਟਨਾ ਤੋਂ ਤਿੰਨ ਸਾਲ ਪਹਿਲਾਂ ਦੀ ਇਸ ਅਟਰੈਕਸ਼ਨ ਕਾਰਨ ਬਲਜੀਤ ਦਾ Manjeet Kaur ਨੂੰ ਮਿਲਣਾ ਹੋਰ ਵੀ ਵੱਧ ਜਾਂਦਾ ਹੈ। ਹਾਲਾਂਕਿ ਦੀਦਾਰ ਸਿੰਘ ਨੂੰ ਕਦੀ ਕੁਝ ਅਟਪਟਾ ਨਹੀਂ ਲੱਗਿਆ ਹੁੰਦਾ, ਉਹਨੂੰ ਆਪਣੀ ਘਰਵਾਲੀ ਤੇ ਵਿਸ਼ਵਾਸ ਹੁੰਦਾ ਹੈ ਤੇ ਬਲਜੀਤ ਤਾਂ ਫਿਰ ਉਸਦਾ ਭਰਾ ਹੁੰਦਾ ਹੈ। ਪਰ ਮਨਜੀਤ ਤੇ ਬਲਜੀਤ ਦੇ ਨਾਜਾਇਜ਼ ਸੰਬੰਧ ਲਗਾਤਾਰ ਇਸ ਵਿਸ਼ਵਾਸ ਦੀਆਂ ਧੱਜੀਆਂ ਉਡਾ ਰਹੇ ਹੁੰਦੇ ਆ। ਦੀਦਾਰ ਸਿੰਘ ਨੇ Manjeet Kaur ਨੂੰ ਪਿੰਡ 'ਚ ਹੀ ਬਿਊਟੀ ਪ੍ਰੋਡਕਟਸ, ਮਤਲਬ ਕਾਸਮੈਟਿਕ ਦੇ ਸਮਾਨ ਦੀ ਦੁਕਾਨ ਖੋਲ੍ਹ ਕੇ ਦਿੱਤੀ ਹੁੰਦੀ ਹੈ। ਮਨਜੀਤ ਪੜ੍ਹੀ ਲਿਖੀ ਹੁੰਦੀ ਆ, ਕੰਮਕਾਜ 'ਚ ਵੀ ਤੇਜ਼ ਹੁੰਦੀ ਆ, ਉਹ ਆਪਣਾ ਬਿਜ਼ਨਸ ਕਰਕੇ ਦੀਦਾਰ ਸਿੰਘ ਨੂੰ ਵੀ ਹੈਲਪ ਕਰਦੀ ਹੁੰਦੀ ਹੈ। ਬਲਜੀਤ ਪੰਜ ਕਿਲੋਮੀਟਰ ਦੂਰ ਪਿੰਡ ਮਹਿਮਾ ਦਾ ਰਹਿਣ ਵਾਲਾ ਹੁੰਦਾ ਹੈ। ਉਸ ਦੀ ਪਿੰਡ ਦੇ ਬਾਹਰ ਹੀ ਗੱਡੀਆਂ ਦੀ ਵਰਕਸ਼ਾਪ ਹੁੰਦੀ ਹੈ। ਜਦੋਂ ਤੱਕ ਇਸ ਦੇ ਮਨਜੀਤ ਨਾਲ ਗੰਦੇ ਸੰਬੰਧ ਨਹੀਂ ਹੁੰਦੇ, ਉਦੋਂ ਤੱਕ ਜਦੋਂ ਵੀ ਦੀਦਾਰ ਨੌਕਰੀ ਤੋਂ ਘਰ ਆਉਂਦਾ ਹੁੰਦਾ ਨਾ, ਤੇ ਇਹ ਉਸ ਨੂੰ ਮਿਲਣ ਆਉਂਦਾ ਹੁੰਦਾ ਤੇ ਦੋਵੇਂ ਪੀਂਦੇ ਨੇ। ਪਰ ਮਨਜੀਤ ਨਾਲ ਰਿਲੇਸ਼ਨ ਬਣਨ ਤੋਂ ਬਾਅਦ ਇਹ ਉਸ ਨੂੰ ਮਿਲਣਾ ਬੰਦ ਕਰ ਦਿੰਦਾ ਹੈ। ਹੁਣ ਬਲਜੀਤ ਡੇਲੀ ਆਪਣੀ ਵਰਕਸ਼ਾਪ ਛੱਡ ਮਨਜੀਤ ਦੀ ਦੁਕਾਨ ਤੇ ਆ ਜਾਂਦਾ ਹੈ ਤੇ ਪੂਰਾ ਵਕਤ ਉੱਥੇ ਹੀ ਕੱਟਦਾ ਹੈ। ਪਿੰਡ ਵਾਲੇ ਵੀ ਗੱਲਾਂ ਕਰਨ ਲੱਗਦੇ ਨੇ। ਦੀਦਾਰ ਸਿੰਘ ਨੂੰ ਪਤਾ ਲੱਗਦਾ ਹੈ ਤਾਂ ਪਹਿਲਾਂ ਤਾਂ ਉਹ ਇਗਨੋਰ ਕਰਦਾ ਹੈ, ਪਰ ਜਦੋਂ ਬਦਨਾਮੀ ਜ਼ਿਆਦਾ ਹੋਣ ਲੱਗਦੀ ਹੈ ਤਾਂ ਉਸ ਦੇ ਦਿਮਾਗ 'ਚ ਵੀ ਸ਼ੱਕ ਪੈਦਾ ਹੋ ਜਾਂਦਾ ਹੈ। ਹੁਣ ਦੀਦਾਰ ਸਿੰਘ Manjeet Kaur ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੰਦਾ ਹੈ। ਇੱਕ ਦਿਨ ਦੀਦਾਰ ਸਿੰਘ ਆਪਣੀ ਘਰਵਾਲੀ ਤੇ ਆਪਣੇ ਭਰਾ ਨੂੰ ਇਤਰਾਜ਼ਯੋਗ ਹਾਲਤ 'ਚ ਰੰਗੇ ਹੱਥੀਂ ਫੜ ਲੈਂਦਾ ਹੈ। Manjeet Kaur ਦੁਕਾਨ ਦਾ ਸ਼ਟਰ ਸੁੱਟ ਕੇ ਇਹ ਵਕਤ ਬਲਜੀਤ ਨਾਲ ਬਿਤਾ ਰਹੀ ਹੁੰਦੀ ਹੈ। ਦੀਦਾਰ ਦਾ ਦਿਮਾਗ ਘੁੰਮ ਜਾਂਦਾ ਹੈ, ਉਹ ਬਥੇਰਾ ਕੁਝ ਸੁਣਾਉਂਦਾ ਹੈ ਬਲਜੀਤ ਨੂੰ, ਹਦਾਇਤ ਦਿੰਦਾ ਹੈ, ਧਮਕੀ ਦਿੰਦਾ ਹੈ ਕਿ ਮੇਰੇ ਪਰਿਵਾਰ ਦੇ ਲਾਗੇ ਚਾਗੇ ਵੀ ਨਜ਼ਰ ਨਹੀਂ ਆਉਣਾ।
ਉਹ ਘਰ ਆ ਕੇ ਸ਼ਰਾਬ ਪੀਂਦਾ ਹੈ ਤੇ ਫਿਰ ਮਨਜੀਤ ਤੇ ਵੀ ਆਪਣਾ ਗੁੱਸਾ ਕੱਢਦਾ ਹੈ। ਅਗਲੇ ਦਿਨ ਉਹ ਫਿਰ ਬਲਜੀਤ ਸਿੰਘ ਦੇ ਘਰ ਜਾਂਦਾ ਹੈ ਤੇ ਟੱਬਰ ਸਾਹਮਣੇ ਕਹਿੰਦਾ ਹੈ ਕਿ ਤੁਹਾਡੇ ਮੁੰਡੇ ਨੇ ਮੇਰੀ ਘਰਵਾਲੀ ਨਾਲ ਆਹ ਕੰਮ ਕੀਤਾ, ਮੇਰੇ ਪਿੱਠ 'ਚ ਛੁਰਾ ਖੋਭਿਆ। ਇਸ ਤੇ ਬਲਜੀਤ ਦੇ ਘਰ ਦੇ ਵੀ ਉਸ ਨੂੰ ਖੂਬ ਲਾਹਨਤਾਂ ਪਾਉਂਦੇ ਨੇ। ਹੁਣ ਬਲਜੀਤ ਦੇ ਦਿਲੋਂ ਦਿਮਾਗ 'ਚ ਦੀਦਾਰ ਸਿੰਘ ਲਈ ਗੁੱਸਾ ਤੇ ਨਫ਼ਰਤ ਭਰ ਜਾਂਦੀ ਹੈ। ਉਹ ਸੋਚਦਾ ਹੈ ਕਿ ਇਸ ਤੋਂ ਤਾਂ ਮੈਂ ਹੁਣ ਬਦਲਾ ਲੈ ਕੇ ਰਹੂੰ। ਹੁਣ ਦੀਦਾਰ ਸਿੰਘ ਮੋਸਟਲੀ ਰੋਜ਼ ਕੰਮ ਤੋਂ ਘਰੇ ਆ ਜਾਂਦਾ ਹੈ। ਉਹ ਮਨਜੀਤ ਤੇ ਪੂਰੀ ਨਜ਼ਰ ਰੱਖਦਾ ਹੈ, ਜਿਸ ਕਰਕੇ ਮਨਜੀਤ ਤੇ ਬਲਜੀਤ ਦੋਵੇਂ ਹੁਣ ਮਿਲ ਨਹੀਂ ਪਾਉਂਦੇ ਹੁੰਦੇ। ਦੋਵੇਂ ਬਹੁਤ ਔਖੇ ਹੁੰਦੇ ਨੇ। ਹੁਣ ਤਾਂ Manjeet Kaur ਦੇ ਮਨ 'ਚ ਵੀ ਆਪਣੇ ਘਰ ਵਾਲੇ ਦੀਦਾਰ ਸਿੰਘ ਖਿਲਾਫ ਨਫ਼ਰਤ ਭਰ ਜਾਂਦੀ ਹੈ। ਉਸ ਦਾ ਇੱਕ ਕਾਰਨ ਆ ਵੀ ਹੁੰਦਾ ਹੈ ਕਿ ਉਹ ਉਸਦੇ ਪੇਕੇ ਜਾ ਕੇ ਸਭ ਦੱਸ ਆਇਆ ਹੁੰਦਾ ਹੈ ਤੇ ਕਹਿ ਕੇ ਆਇਆ ਹੁੰਦਾ ਹੈ ਕਿ ਮੈਂ ਬੱਚਿਆਂ ਕਰਕੇ ਇਸ ਔਰਤ ਨਾਲ ਰਹਿ ਰਿਹਾ, ਵਰਨਾ ਇਹਦੇ ਵਰਗੀ ਨਾਲ ਕਦੀ ਨਾ ਰਹਾਂ। ਹੁਣ ਦੋਵੇਂ ਆਹੀ ਪਲਾਨ ਕਰਦੇ ਨੇ ਕਿ ਕੀ ਕਰੀਏ ਕਿ ਇੱਕ ਹੋ ਜਾਈਏ। ਦੀਦਾਰ ਆਪਣੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਕਰਦਾ ਹੁੰਦਾ ਹੈ, ਉਹਨਾਂ ਤੇ ਜਾਨ ਛਿੜਕਦਾ ਹੁੰਦਾ ਹੈ। ਮਨਜੀਤ ਤੇ ਬਲਜੀਤ ਨੂੰ ਲੱਗਦਾ ਹੈ ਕਿ ਜੇ ਦੀਦਾਰ ਤੋਂ ਬਦਲਾ ਲੈਣਾ ਹੈ ਤੇ ਅਸੀਂ ਵੀ ਇੱਕ ਹੋਣਾ ਹੈ, ਤਾਂ ਦੀਦਾਰ ਨੂੰ ਉੱਥੇ ਸੱਟ ਪਹੁੰਚਾਓ ਜਿੱਥੇ ਉਹ ਸਹਿ ਨਾ ਸਕੇ। ਜਵਾਕਾਂ ਦੀ ਹੀ ਜਾਨ ਲੈ ਲਈਏ ਜਿਸ ਨਾਲ ਇਹ ਤੜਫੇ। ਤੇ ਫਿਰ ਬੱਚਿਆਂ ਦੇ ਜਾਣ ਤੋਂ ਬਾਅਦ ਮਨਜੀਤ ਕਹਿੰਦੀ ਹੈ ਕਿ ਮੈਂ ਪੇਕੇ ਆ ਜਾਊਂ ਤੇ ਉੱਥੇ ਫਿਰ ਅਸੀਂ ਇਕੱਠੇ ਰਹਿ ਸਕਾਂਗੇ। ਹੁਣ ਚਲੋ ਉਸੇ ਰਾਤ ਤੇ, ਬਾਈ ਜੁਲਾਈ ਦੋ ਹਜ਼ਾਰ ਉੱਨੀ ਦੀ ਉਹ ਰਾਤ ਸਾਢੇ ਅੱਠ ਵਜੇ, ਉਦੋਂ ਦੀਦਾਰ ਸਿੰਘ ਛੇਤੀ ਘਰ ਆ ਗਿਆ ਸੀ। ਆਪਣੀ ਭਾਂਜੀ ਨੂੰ ਬੱਸ ਅੱਡੇ ਛੱਡਣ ਗਿਆ ਹੋਇਆ ਸੀ। ਮਨਜੀਤ ਆਪਣੇ ਦੋਵੇਂ ਬੱਚਿਆਂ ਨੂੰ ਕਹਿੰਦੀ ਹੈ ਕਿ ਜਾਓ ਕੋਲਡ ਡਰਿੰਕ ਪੀ ਆਓ, ਤੁਹਾਡਾ ਚਾਚਾ ਬਲਜੀਤ ਤੁਹਾਨੂੰ ਕੋਲਡ ਡਰਿੰਕ ਪਿਲਾ ਦੂ। ਉਹ ਗੁਰਦੁਆਰਾ ਸਾਹਿਬ ਦੇ ਕੋਲ ਬੱਚੇ ਭੇਜ ਦਿੰਦੀ ਹੈ। ਬਲਜੀਤ ਉੱਥੇ ਪਹਿਲਾਂ ਹੀ ਖੜਾ ਹੁੰਦਾ ਹੈ ਸਕੂਟੀ ਤੇ। ਸਕੂਟੀ ਕਿਸੇ ਦੋਸਤ ਦੀ ਹੁੰਦੀ ਹੈ। ਉਸਨੇ ਆਪਣਾ ਚਿਹਰਾ ਢੱਕਿਆ ਹੁੰਦਾ ਹੈ ਤੇ ਪਛਾਣ 'ਚ ਨਹੀਂ ਆ ਰਿਹਾ ਹੁੰਦਾ। ਉਹ ਦੋਵੇਂ ਬੱਚਿਆਂ ਨੂੰ ਸਕੂਟੀ ਤੇ ਬਿਠਾ ਕੇ ਭਾਖੜਾ ਨਹਿਰ ਵਾਲੀ ਸਾਈਡ ਤੇ ਲੈ ਜਾਂਦਾ ਹੈ। ਉਹ ਬੱਚਿਆਂ ਨੂੰ ਕਹਿੰਦਾ ਹੈ ਕਿ ਉਹ ਉਹਨਾਂ ਨੂੰ ਕੋਲਡ ਡਰਿੰਕ ਦੇ ਨਾਲ ਕੋਈ ਵਧੀਆ ਚੀਜ਼ ਦਿਖਾਏਗਾ ਵੀ। ਉਹ ਜਵਾਕਾਂ ਨੂੰ ਨਹਿਰ ਤੇ ਕੁਝ ਦਿਖਾਉਣ ਲੈ ਕੇ ਚਲਾ ਜਾਂਦਾ ਹੈ ਤੇ ਫਿਰ ਉੱਥੇ ਹੀ ਧੱਕਾ ਦੇ ਦਿੰਦਾ ਹੈ। ਉਹ ਫੋਨ ਤੇ ਮਨਜੀਤ ਨੂੰ ਦੱਸ ਦਿੰਦਾ ਹੈ ਕਿ ਕੰਮ ਹੋ ਗਿਆ। ਉਧਰ ਘਰੇ ਮਨਜੀਤ ਬੱਚਿਆਂ ਦੇ ਗੁੰਮ ਹੋਣ ਦਾ ਡਰਾਮਾ ਕਰਨਾ ਸ਼ੁਰੂ ਕਰ ਦਿੰਦੀ ਹੈ। ਪੁਲਿਸ ਨੂੰ ਬਾਅਦ 'ਚ ਇਹ ਵੀ ਪਤਾ ਲੱਗਦਾ ਹੈ ਕਿ ਬਲਜੀਤ ਨੇ ਆਪਣੇ ਨਾਂ ਤੇ ਇੱਕ ਸਿਮ ਕਾਰਡ ਤੇ ਫੋਨ ਮਨਜੀਤ ਨੂੰ ਦਿੱਤਾ ਹੁੰਦਾ ਹੈ। ਇਸੇ ਤੇ ਇਹ ਸਾਰੀ ਘਟਨਾ ਦੀ ਸਾਜ਼ਿਸ਼ ਰਚਦੇ ਨੇ, ਪਰ ਘਟਨਾ ਨੂੰ ਅੰਜਾਮ ਦੇਣ ਦੇ ਬਾਅਦ ਸਿਮ ਬੰਦ ਕਰ ਦਿੱਤਾ ਜਾਂਦਾ ਹੈ। ਰਾਤ ਕਰੀਬ ਗਿਆਰਾਂ ਵਜੇ ਬਲਜੀਤ ਚੋਰੀ ਨਾਲ ਮਨਜੀਤ ਦੇ ਘਰ ਦੇ ਕੋਲ ਆਇਆ ਹੁੰਦਾ ਹੈ ਤੇ ਉਸ ਤੋਂ ਮੋਬਾਈਲ ਲੈ ਕੇ ਚਲਾ ਜਾਂਦਾ ਹੈ। ਉਹ ਉਸ ਚੋਂ ਸਿਮ ਕੱਢ ਕੇ ਡਿਸਟਰੋਏ ਕਰ ਦਿੰਦਾ ਹੈ। ਇਹ ਜਾਣਨ ਦੇ ਬਾਅਦ ਪੁਲਿਸ ਅੱਠ ਮਾਰਚ ਦੋ ਹਜ਼ਾਰ ਇੱਕੀ ਤੱਕ ਪੁਲਿਸ ਰਿਮਾਂਡ ਤੇ ਲੈ ਲੈਂਦੀ ਹੈ ਇਹਨਾਂ ਨੂੰ। ਪੁਲਿਸ ਇਸ ਦੌਰਾਨ ਐਵੀਡੈਂਸ ਜੁਟਾਉਂਦੀ ਹੈ ਤੇ ਫਿਰ ਉਹ ਫੋਨ ਵੀ ਬਰਾਮਦ ਕਰ ਲੈਂਦੀ ਹੈ ਜੋ ਬਲਜੀਤ ਨੇ ਮਨਜੀਤ ਨੂੰ ਦਿੱਤਾ ਹੋਇਆ ਹੁੰਦਾ ਹੈ। ਦੋਵਾਂ ਤੇ ਆਈਪੀਸੀ ਸੈਕਸ਼ਨ ਤਿੰਨ ਸੌ ਦੋ, ਇੱਕ ਸੌ ਵੀਹ ਬੀ ਤਹਿਤ ਚਾਰजेस ਲੱਗਦੇ ਨੇ। ਇਸ ਤੋਂ ਬਾਅਦ ਇਹ ਕੇਸ ਅਜੇ ਤੱਕ ਕਿੱਥੇ ਪਹੁੰਚਿਆ, ਇਸ ਦੀ ਜਾਣਕਾਰੀ ਮੈਨੂੰ ਪਬਲਿਕ ਰਿਕਾਰਡਸ ਤੋਂ ਨਹੀਂ ਮਿਲੀ। ਮਾਂ ਮਾਂ ਕਿੱਦਾਂ ਕਰ ਗਈ ਆਪਣੇ ਬੱਚਿਆਂ ਨਾਲ ਇਹ? ਘਰ ਪਰਿਵਾਰ ਛੱਡਣਾ ਇੱਕ ਪਾਸੇ, ਨਾਜਾਇਜ਼ ਸੰਬੰਧ ਹੋਣਾ ਵੀ ਇੱਕ ਪਾਸੇ, ਬਾਗੀ ਹੋ ਜਾਣਾ ਵੀ ਇੱਕ ਪਾਸੇ, ਪਰ ਮਾਂ ਦਾ ਰੁਤਬਾ ਤਾਂ ਇਹ ਸਭ ਤੋਂ ਖਾਸਾ ਉੱਚਾ ਹੁੰਦਾ ਨਾ। ਤੇ ਮਾਂ ਹੋਣ ਨੂੰ ਵੀ ਇਸ ਜਨਾਨੀ ਨੇ ਇੰਨਾ ਡਗਾਤਾ ਕਿ ਜਿੰਨੀਆਂ ਲਾਹਨਤਾਂ ਪਾਈਏ ਉਨੀਆਂ ਘੱਟ। ਵਹਿਸ਼ੀ ਨੇ ਸਾਡੇ 'ਚ ਹੀ ਕਈ, ਸਾਡੇ ਵਰਗੇ ਹੀ ਲੱਗਦੇ ਨੇ, ਪਰ ਹੁੰਦੇ ਵਹਿਸ਼ੀ ਹੀ ਨੇ। ਅੱਖਾਂ ਖੋਲ ਕੇ ਰੱਖੋ, ਪਰਿਵਾਰ ਸਾਂਭ ਕੇ ਰੱਖੋ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।